ਉਹ ਜਦੋਂ ਫਲ ਤੇ ਫੁੱਲ ਤੇ ਛਾਂ ਦੇਣ ਲੱਗ ਜਾਂਦਾ ਨਾ, ਸਭ ਤੋਂ ਵੱਧ ਖੁਸ਼ੀ ਉਹਨੂੰ ਆਪਦੇ ਹੱਥ ਹੀ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੈਂ ਲਾਇਆ ਸੀ ਇਹ ਦਰਖਤ। ਸੋ ਕਿੰਨੀ ਖੁਸ਼ੀ ਹੁੰਦੀ ਹੋਣੀ ਜਿਹੜੇ ਤੁਸੀਂ ਪੜ੍ਹਾ ਕੇ ਬੱਚੇ ਜਿਹੜੇ ਕੋਈ ਵੱਡੇ ਅਹੁਦਿਆਂ ਤੇ ਪਹੁੰਚ ਗਏ, ਜਦੋਂ ਤੁਹਾਡੇ ਕੋਲ ਆ ਕੇ ਦੁਬਾਰੇ ਪੈਰੀਂ ਹੱਥ ਲਾਉਂਦੇ ਨੇ, ਮਾਸਟਰ ਜੀ ਪੈਰੀਂ ਪੈਂਦੇ ਜੀ, ਪਛਾਣ ਲਿਆ ਜੀ? ਸ਼ਾਇਦ ਮਾਸਟਰ ਕਹਿੰਦੇ ਨੇ ਮੈਂ ਪਛਾਣਿਆ, ਕਿਉਂਕਿ ਕਈ ਬਹੁਤ ਸਾਰੇ ਬੱਚੇ ਲੰਘ ਜਾਂਦੇ ਕਲਾਸ 'ਚ। ਪਰ ਮੈਂ ਹਮੇਸ਼ਾ ਇਹੀ ਕਹਿਣਾ, ਸਤਿਕਾਰ ਕਰੋ ਆਪਣੇ ਉਸਤਾਦਾਂ ਦਾ, ਆਪਣੇ ਕੋਚਾਂ ਦਾ, ਆਪਣੇ ਮਾਸਟਰਾਂ ਦਾ। ਤੁਸੀਂ ਉਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ, ਜਿੰਨੇ ਮਰਜ਼ੀ ਵੱਡੇ ਬਣ ਜਾਓ, ਪਰ ਤੁਸੀਂ ਆਪਣੇ ਟੀਚਰਾਂ ਤੋਂ, ਆਪਣੇ ਪੁਰਾਣੇ ਦੋਸਤਾਂ ਤੋਂ, ਆਪਣੇ ਕੋਚਾਂ ਤੋਂ ਵੱਡੇ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਨੇ ਤੁਹਾਨੂੰ ਸਿਖਾਇਆ, ਉਂਗਲ ਫੜ ਕੇ ਤੁਰਨਾ ਸਿਖਾਇਆ ਹੁੰਦਾ। ਇੱਥੇ ਅਸੀਂ ਹੁਣ ਥੋੜ੍ਹਾ ਜਿਹਾ ਕੁਝ ਸਿੱਖਿਆ, ਕਹਿੰਦਾ ਲੈ ਇਹਨੂੰ ਕੀ ਪਤਾ ਹੈ, ਜੋ ਸੀਨੀਅਰਟੀ ਉਹ ਸੀਨੀਅਰਟੀ ਹੈ। ਸੋ ਮੈਂ ਅੱਜ ਇੱਕ ਵਾਰੀ ਫੇਰ ਤੁਹਾਨੂੰ ਬਤੌਰ ਮੁੱਖ ਮੰਤਰੀ ਵਧਾਈ ਵੀ ਦਿੰਦਾ, ਨਾਲ ਮੈਨੂੰ ਖੁਸ਼ੀ ਵੀ ਇਸ ਗੱਲ ਦੀ ਕਿ ਬਹੁਤ ਸਿਆਣੇ ਸਿਆਣੇ ਟੀਚਰ ਸਾਡੇ ਕੋਲ ਹੈਗੇ ਨੇ ਔਰ ਬੈਠੇ ਨੇ। ਸਾਡੀ ਤੁਸੀਂ ਐਸੈਟ ਹੋ, ਤੁਸੀਂ ਸਾਡੀ ਪ੍ਰਾਪਰਟੀ ਹੋ। ਔਰ ਜਦੋਂ ਤੁਸੀਂ ਬੱਚੇ ਨੂੰ ਪੜ੍ਹਾ ਕੇ ਘਰੇ ਆਉਂਦੇ ਹੋ, ਵਿੱਦਿਆ ਦਾ ਦਾਨ ਹੈ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸੋ ਵਿੱਦਿਆ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ। ਤੁਸੀਂ ਹਰ ਰੋਜ਼ ਉਹ ਦਾਨ ਵੰਡਦੇ ਹੋ, ਹਰ ਰੋਜ਼ ਉਹ ਦਾਨ ਕਰਦੇ ਹੋ, ਤੇ ਸਿੰਸੀਅਰਲੀ ਜਦੋਂ ਬੱਚਿਆਂ ਨੂੰ ਤੁਸੀਂ ਪੜ੍ਹਾ ਕੇ ਮੁੜਦੇ ਹੋ ਤਾਂ ਤੁਹਾਨੂੰ ਆਪਣੇ ਆਪ ਨੂੰ ਖੁਸ਼ੀ ਹੁੰਦੀ ਹੈ ਕਿ ਯਾਰ ਮੈਂ ਅੱਜ ਦਾ ਦਿਨ ਚੰਗਾ ਲਾਤਾ। ਨਹੀਂ ਤਾਂ ਫਿਰ ਉਹੀ ਸਾਰੀਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ। ਤੇ ਫਿਰ ਪਰਚੀਆਂ ਪੱਟਣ ਵਾਲੇ ਵੀ ਹੈਗੇ ਆ, ਫਿਰ ਉਹ ਕੀ ਉਹਨਾਂ ਦਾ ਕੀ ਕਰੀਏ? ਉਹਨਾਂ ਵੀ ਕਾਕਾ ਜੀ 14 ਨੰਬਰ ਤੋਂ ਲੈ ਕੇ 26 ਤੱਕ ਸਾਰੀਆਂ ਲੈ ਜਾਓ ਚੱਕ ਕੇ, ਸਾਰੇ ਪੇਜ ਲੈ ਜਾਓ, ਸ਼ਾਇਦ ਆ ਜੇ ਉਹਦੇ 'ਚ ਨੰਬਰ। ਉਹਦਾ ਕੀ ਫਾਇਦਾ ਹੋਇਆ ਫਿਰ? ਚਲ ਠੀਕ ਹੈ, ਪਾਸ ਹੋ ਜਾਣਗੇ, ਰਿਜ਼ਲਟ ਵੀ ਵਧੀਆ ਆ ਜਾਊਗਾ, ਉਹਦਾ ਫਾਇਦਾ ਕੀ ਹੋਇਆ ਫਿਰ? ਉਹ ਫਿਰ ਤਾਂ ਆਪਾਂ ਲਕੀਰ ਦੇ ਫਕੀਰ ਬਣਾਤੇ। ਜੇ ਆਪਦੀ ਆਪਦੀ ਲਕੀਰ ਵੱਡੀ ਕਰੋ, ਨਾ ਕਿ ਦੂਜੇ ਦੀ ਛੋਟੀ ਕਰੋ। ਤਾਂ ਜੇ ਤੁਸੀਂ ਪੜ੍ਹਾਓਗੇ ਨੰਬਰ ਘੱਟ ਵੀ ਆ ਜਾਣਗੇ, ਕੋਈ ਚੱਕਰ ਨਹੀਂ। ਨੰਬਰਾਂ ਦੀ ਮੈਂ ਪੇਰੈਂਟਸ ਨੂੰ ਵੀ ਕਹਿਣਾ ਹੁੰਦਾ ਕਿ ਹਮੇ ਹਰੇਕ ਬੱਚੇ ਤੋਂ 99% ਦੀ ਉਮੀਦ ਨਾ ਕਰੋ। ਪਰਮਾਤਮਾ ਨੇ ਹਰੇਕ ਨੂੰ ਕੋਈ ਨਾ ਕੋਈ ਗੁਣ ਦਿੱਤਾ ਹੈ। ਜੇ ਇਧਰੋਂ ਨੰਬਰ ਘੱਟ ਆਉਂਦੇ ਨੇ, ਖੇਡਾਂ ਵੱਲ ਹੋਊਗਾ ਉਹ। ਜੇ ਖੇਡਾਂ ਵਾਲੇ ਪਾਸੇ ਵਧੀਆ ਨੰਬਰ ਲੈਂਦਾ, ਜਾਂ ਜੇ ਉਹ ਸੋਸ਼ਲ ਸਟੱਡੀ ਵਾਲੇ ਪਾਸੇ ਨਹੀਂ ਜਾਂ ਪੋਲੀਟੀਕਲ ਸਾਇੰਸ ਵਾਲੇ ਪਾਸੇ ਨਹੀਂ ਲੈਂਦਾ, ਸਾਇੰਸ ਵਾਲੇ ਦੂਜੇ ਪਾਸੇ ਹੋਊਗਾ, ਫਿਰ ਉਹ ਕਿਸੇ ਹੋਰ ਪਾਸੇ ਕੋਈ ਲਿਖਾਈ ਹੋਈ ਵਧੀਆ, ਬਹੁਤ ਵਧੀਆ ਹੋਊਗੀ। ਸੋ ਹਰ ਬੱਚੇ ਕੋਲ ਕੋਈ ਨਾ ਕੋਈ ਕਲਾ ਹੁੰਦੀ। ਉਹੀ ਗੱਲ ਮੈਂ ਦੱਸਣ ਲੱਗਿਆ ਸੀ ਕਿ ਸਾਨੂੰ ਪੜ੍ਹਾਈ ਕੁਝ ਹੋਰ ਚਾਹੁੰਦੇ ਆ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸਿਲੇਬਸ ਹੈ ਉਹ ਜ਼ਿੰਦਗੀ ਦੇ ਨੇੜੇ ਤੇੜੇ ਤਾਂ ਹੋਵੇ।
ਇਹ ਸਰਕਾਰੀ ਸਕੂਲਾਂ 'ਚ ਫੀਸ ਮਾਫੀ ਤੇ ਜੁਰਮਾਨੇ ਮਾਫੀ ਦੀ ਅਰਜ਼ੀ ਹੈ, ਪ੍ਰਾਈਵੇਟ 'ਚ ਕਿਉਂ ਨਹੀਂ ਹੈਗੀ? ਉਹ ਤਾਂ 2 ਲੱਖ ਪਹਿਲੀ ਭਰਾ ਦਿੰਦੇ ਜੀ, ਉੱਥੇ ਕੌਣ ਮਾਫ ਕਰਦਾ ਜੀ? ਇੱਥੇ ਤੜਕੇ ਸਿਖਾਉਣ ਲੱਗ ਜਾਂਦੇ ਆ, ਮੇਰੇ ਪਿਤਾ ਜੀ ਬਹੁਤ ਗਰੀਬ ਹਨ, ਉਹ ਇੱਕ ਚਪੜਾਸੀ ਹਨ, ਅਸੀਂ ਤਿੰਨ ਭੈਣ ਭਾਈ ਹਾਂ, ਘਰ ਦਾ ਖਰਚਾ ਬਹੁਤ ਮੁਸ਼ਕਲ ਚੱਲਦਾ ਮਾਸਟਰ ਜੀ, ਫੀਸ ਨਹੀਂ ਭਰ ਸਕਦੇ, ਕਰੋ ਮਾਫ ਫੀਸ। ਪਹਿਲਾਂ ਫੀਸਾਂ ਮਾਫ ਦੀਆਂ ਅਰਜ਼ੀਆਂ ਲਿਖਾਈ ਜਾਂਦੇ ਆ, ਵੱਡੇ ਹੋ ਕੇ ਸਾਡੇ ਕੋਲੇ ਆ ਜਾਂਦੇ, ਬਿਜਲੀ ਦੇ ਬਿੱਲ ਮਾਫ ਕਰ ਦਿਓ ਜੀ, ਹੁਣ ਕਰਜ਼ਾ ਮਾਫ ਕਰ ਦਿਓ। ਮਾਫੀਆਂ ਮੰਗਣੀਆਂ ਸਿਖਾ ਦਿੰਦੇ ਤੜਕੇ ਉਹਨਾਂ ਨੂੰ। ਹੋਰ ਪੋਜ਼ਿਟਿਵਿਟੀ ਇਹਦੀ ਕੀ ਹੈ ਫਿਰ? ਇਹ 'ਚ ਪੋਜ਼ਿਟਿਵਿਟੀ ਕੀ ਹੈ? ਮਾਫੀ ਮੰਗਣੀ ਸਿਖਾਤੀ, ਜੁਰਮਾਨਾ ਮਾਫ ਕਰ ਦਿਓ ਜੀ 6 ਪੈਸੇ ਨਾਲੇ, ਉਹ ਵੀ 6 ਪੈਸੇ, ਬਹੁਤ ਗਰੀਬ ਆ ਜੀ, ਬਹੁਤ ਗਰੀਬ ਆ, ਬਸ ਐਂ ਸਿਖਾਉਂਦੇ ਆ ਬਸ। ਉਹ ਕਿਸੇ ਇਲਾਕੇ 'ਚ ਕੋਈ ਪੋਸਟਮੈਨਾਂ ਦੀਆਂ ਪੋਸਟਾਂ ਨਿਕਲੀਆਂ, ਡਾਕੀਏ ਰੱਖਣੇ ਸੀ, ਬਹੁਤ ਸਾਰੇ ਲੋਕ ਆਏ, ਕਹਿੰਦੇ ਠੀਕ ਹੈ ਜੀ, ਕੁਆਲੀਫਿਕੇਸ਼ਨ ਠੀਕ ਹੈ। ਇੱਕ ਬੰਦੇ ਨੂੰ ਕਹਿੰਦੇ ਆ ਜਾ ਅੰਦਰ, ਇੰਟਰਵਿਊ ਹੈ ਤੇਰੀ, ਕੁਆਲੀਫਿਕੇਸ਼ਨ ਤੇਰੀ ਠੀਕ ਹੈ। ਕਹਿੰਦਾ ਠੀਕ ਹੈ ਜੀ। ਕਹਿੰਦਾ ਸਵਾਲ ਕਰਾਂਗੇ ਇੰਟਰਵਿਊ 'ਚ। ਕਹਿੰਦਾ ਦੱਸੋ ਜੀ। ਕਹਿੰਦਾ ਧਰਤੀ ਤੋਂ ਚੰਦ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਨੇ ਫਿਰ ਮੇਰਾ ਜਵਾਬ ਹੈ ਜੀ। ਇਹ ਦੱਸੋ ਤੁਸੀਂ ਰੱਖਣਾ ਡਾਕੀਆ ਹੈ, ਪੁੱਛੀ ਜਾਨੋ ਧਰਤੀ ਤੋਂ ਚੰਦ ਤੱਕ ਦੀ ਦੂਰੀ। ਤੁਸੀਂ ਹੁਸ਼ਿਆਰਪੁਰ ਤੋਂ ਆਦਮਪੁਰ ਦੀ ਦੂਰੀ ਪੁੱਛ ਲਓ, ਹੁਸ਼ਿਆਰਪੁਰ ਤੋਂ ਮਾਲਪੁਰ ਕਿੰਨੀ ਦੂਰ ਹੈ ਪੁੱਛ ਲਓ, ਜਿੱਥੇ ਉਹਨੇ ਚਿੱਠੀਆਂ ਵੰਡਣੀਆਂ ਨੇ। ਸਾਨੂੰ ਹੋਰ ਕੁਛ ਪੜ੍ਹਾਈ ਜਾਂਦਾ। ਪਰ ਆਪਾਂ ਬੈਠਾਂਗੇ, ਅਸੀਂ ਤੁਹਾਨੂੰ ਬੁਲਾਵਾਂਗੇ, ਸਿਲੇਬਸ ਦੇ ਵਿੱਚ ਉਹ ਚੀਜ਼ਾਂ ਪਾਵਾਂਗੇ ਜਿਹੜੀਆਂ ਜ਼ਿੰਦਗੀ 'ਚ ਕੰਮ ਆਉਣ ਤੇ ਪੋਜ਼ਿਟਿਵ ਹੋਣ। ਪੋਜ਼ਿਟਿਵ। ਮਾਫੀ ਨਾ ਮੰਗੀਏ, ਫੀਸ ਮਾਫੀ ਦੀ ਗੱਲ ਨਾ ਕਰੀਏ। ਹਾਂ ਇਹ ਕਹਿ ਦਈਏ ਕਿ ਹਾਂ ਫੀਸ ਨਹੀਂ ਭਰ ਸਕਦੇ ਪਿਤਾ ਜੀ, ਪਰ ਮੈਂ ਨਹੀਂ ਕਹਿੰਦਾ ਕਿ ਮੈਨੂੰ ਮੇਰੀ ਫੀਸ ਮਾਫ ਕੀਤੀ ਜਾਵੇ, ਮੈਂ ਕਹਿੰਦਾ ਕਿ ਮੇਰੀ ਫੀਸ ਧਾਰ ਕੀਤੀ ਜਾਵੇ। ਮੈਂ ਵਾਅਦਾ ਕਰਦਾ ਮੈਂ ਵੱਡਾ ਅਫਸਰ ਬਣ ਕੇ ਵਿਆਜ ਸਮੇਤ ਇਹ ਫੀਸ ਇਸੇ ਸਕੂਲ 'ਚ ਵਾਪਸ ਕਰਕੇ ਜਾਊਂ। ਪੋਜ਼ਿਟਿਵਿਟੀ ਆਵੇ ਬੱਚੇ 'ਚ, ਕੋਈ ਉਹਨੂੰ ਏਮ ਮਿਲੇ, ਮੰਜ਼ਿਲ ਮਿਲੇ। ਇਹ ਨਹੀਂ ਹੈਗਾ ਨੈਗੇਟਿਵਿਟੀ, ਇਹ ਜਾਣ ਬੁੱਝ ਕੇ ਇਹਨਾਂ ਨੇ ਸਿਲੇਬਸਾਂ 'ਚ ਪਾਈ ਹੋਈ ਹੈ। ਇਹ ਆਮ ਜਨਤਾ ਦੇ ਸਿਲੇਬਸ 'ਚ ਹੀ ਹੈ, ਵੱਡਿਆਂ ਦੇ ਨਹੀਂ ਹੈਗਾ ਇਹ। ਉਹਨਾਂ ਸਿਲੇਬਸ ਹੀ ਹੋਰ ਹੈ, ਉਹ ਤਾਂ ਹੋਰ ਹੀ ਹੈ ਗੱਲਾਂ। ਸੋ ਆਪਾਂ ਇੱਥੇ ਫਿਰ ਕੰਪੀਟ ਕਰਨਾ ਹੁੰਦਾ ਤਾਂ ਬੱਚੇ ਤੁਹਾਡੇ ਵੀ ਪੜ੍ਹਾਏ ਹੋਏ ਤੇ ਵੱਡਿਆਂ ਦੇ ਸਕੂਲਾਂ ਦੇ ਪੜ੍ਹਾਏ ਹੋਏ ਲੰਘਦੇ ਇੱਕੋ ਪੁਲ ਥੱਲੋਂ ਨੇ। ਫਿਰ ਉੱਥੇ ਆਪਣੇ ਵਾਲੇ ਬੱਚੇ ਜਿਹੜੇ ਨੇ ਕੌਨਫੀਡੈਂਸ ਮਾਰ ਖਾ ਜਾਂਦੇ, ਉਹ ਕਹਿੰਦੇ ਯਾਰ ਅਸੀਂ ਤਾਂ ਕੁਝ ਦੇਖਿਆ ਨਹੀਂ ਸੀ ਕਦੇ। ਸੋ ਬੱਚਿਆਂ 'ਚ ਕੌਨਫੀਡੈਂਸ ਬਿਲਡ ਕਰੋ, ਉਹਨਾਂ ਤੋਂ ਲੈਕਚਰ ਸੁਣੋ, ਸਵੇਰੇ ਪ੍ਰੇਅਰ ਵੇਲੇ ਜਾਂ ਕਲਾਸ ਵੇਲੇ ਉਹਨਾਂ ਨੂੰ ਬੋਲਣਾ ਸਿਖਾਓ ਕਿਵੇਂ, ਜਾਂ ਸਮਾਜ 'ਚ ਕੀ ਅਖਬਾਰ ਪੜ੍ਹਨਾ ਸਿਖਾ ਦਿਓ, ਜਾਂ ਉਹ ਇੱਕ ਬੱਚੇ ਤੋਂ ਅਖਬਾਰ ਪੜ੍ਹਵਾਓ ਕਿ ਜੋ ਖਬਰਾਂ ਪੜ੍ਹ ਕੇ ਦਿਖਾ ਮੇਨ ਮੇਨ, ਤਾਂ ਉਹਦੇ ਬੱਚੇ ਦਾ ਕੌਨਫੀਡੈਂਸ ਵਧਦਾ। ਤਰੀਕੇ ਬਹੁਤ ਬਦਲ ਗਏ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਮੈਂ ਇੱਕ ਅਧਿਆਪਕ ਦਾ ਬੇਟਾ ਹੋਣ ਦੇ ਨਾਤੇ ਅਧਿਆਪਕ ਦਿਵਸ ਤੇ ਮੈਂ ਤੁਹਾਡੇ ਨਾਲ ਇੱਥੇ ਆਇਆ ਔਰ 19 20 ਅਸੀਂ ਸਿੰਬੋਲਿਕਲੀ 19 20 ਚੁਣੇ ਆ ਹਰ ਇੱਕ ਜ਼ਿਲ੍ਹੇ ਚੋਂ ਇੱਕ, ਉਹਨਾਂ ਨੂੰ ਮੈਂ ਅਵਾਰਡ ਵੀ ਦੇਵਾਂਗਾ ਤੇ ਬਾਕੀ ਸਾਰੇ ਜਿੰਨੇ ਵੀ ਹੈਗੇ ਨੇ 70 ਦੇ ਕਰੀਬ ਅਧਿਆਪਕ ਅਵਾਰਡੀ ਨੇ, ਉਹ ਆਪਾਂ ਇੱਥੇ ਥੱਲੇ ਖੜ੍ਹ ਕੇ ਮੈਂ ਤੁਹਾਡੇ ਵਿੱਚ ਆ ਕੇ ਫੋਟੋ ਖਿਚਵਾ ਲੂੰਗਾ। ਤੁਹਾਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਸੋ ਤੁਸੀਂ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਰਹੋ ਤੇ ਉਹ ਬੱਚੇ ਤੁਹਾਡਾ ਨਾਮ ਕਰਨ, ਪੰਜਾਬ ਦਾ ਨਾਮ, ਦੇਸ਼ ਦਾ ਨਾਮ ਉੱਚਾ ਕਰਦੇ ਰਹਿਣ।